ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅਸੀਂ Davi Fashion Hub Naraingarh ਤੋਂ, ਤੇ ਅੱਜ ਆਪਾਂ ਜੋ ਆਰਟੀਕਲ ਤੁਹਾਨੂੰ ਸ਼ੋਅ ਕਰਨ ਜਾ ਰਹੇ ਹੋ ਰਹੇਗਾ ਮਸਲੀਨ ਦਾ। ਮਸਲੀਨ ਦਾ ਸਟੱਫ ਰਹੂਗਾ, ਸ਼ਰਟ ਰਹੂਗੀ ਮਸਲੀਨ ਦੀ ਤੇ ਬਾਟਮ ਰਹੇਗੀ ਪਿਓਰ ਰਿਓਨ ਦੀ ਤੇ ਨਾਲ ਰਹੇਗਾ ਪਿਓਰ ਦਾ ਦੁਪੱਟਾ। ਤੇ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ, ਦੋ ਆਰਟੀਕਲ ਰਹਿਣਗੇ ਅੱਜ ਆਪਣੇ, ਤੇ ਤੁਸੀਂ ਨਾਲ ਦੀ ਨਾਲ ਆਪਣੇ ਸਕਰੀਨਸ਼ਾਟ ਲੈਂਦੇ ਜਾਇਓ ਤੇ WhatsApp ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਪਣਾ ਬੁਕਿੰਗ ਨੰਬਰ ਰਹੇਗਾ ਸੱਤ ਜ਼ੀਰੋ ਅੱਠ ਦੋ ਛੇ ਸੱਤ ਜ਼ੀਰੋ ਜ਼ੀਰੋ ਅੱਠ ਦੋ। ਇਹ ਰਹੇਗਾ ਆਪਣਾ ਫਸਟ ਆਰਟੀਕਲ, ਬਹੁਤ ਸੋਹਣਾ ਜਿਹਾ ਹੈ ਬਣਿਆ ਹੋਇਆ ਹੈ, ਬਿਲਕੁਲ ਸੌਫਟ ਜਿਹਾ ਸਟੱਫ ਰਹੂਗਾ। ਸਮਰਸ ਦੇ ਅਕੋਰਡਿੰਗ ਕਲਰ ਚਾਰਟ ਇਹਦਾ ਤੇ ਸਟੱਫ ਬਹੁਤ ਸੋਹਣਾ ਆਇਆ, ਬਹੁਤ ਸੌਫਟ ਜਿਹਾ ਸਟੱਫ ਹੈ ਇਸਦਾ। ਤੇ ਰਹੇਗਾ ਲੈਵੈਂਡਰ ਪਿੰਕ ਸ਼ੇਡ, ਸੈਲਫ ਦੇ ਚ ਆਏਗੀ ਫਰੰਟ ਇਹਦੀ ਤੇ ਬਣੀ ਹੋਈ ਹੈ ਆਪਣੇ ਨੀਚੇ ਫਲੇਅਰ, ਬਹੁਤ ਸੋਹਣੀ ਪ੍ਰਿੰਟਡ ਫਲੇਅਰ ਹੈ ਇਹਦਾ, ਪ੍ਰਿੰਟਿੰਗ ਹੋਈ ਹੋਈ ਹੈ ਤੇ ਨਾਲ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਪ੍ਰਿੰਟਿੰਗ ਦੇ ਨਾਲ, ਸੀਕੁਐਂਸ ਲੱਗੇ ਹੋਏ ਆ ਤੇ ਨਾਲ ਆਪਾਂ ਜ਼ਰੀ ਦਾ ਵਰਕ ਕੀਤਾ ਹੋਇਆ। ਦੇਖੋ ਸ਼ੋ ਹੋ ਰਿਹਾ ਹੋਏਗਾ ਤੁਹਾਨੂੰ ਜ਼ਰੀ ਦਾ। ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ ਇਹਨਾਂ ਦੇ ਪ੍ਰਿੰਟਿੰਗ ਦੇ। ਤੇ ਤੁਸੀਂ ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਤੁਸੀਂ ਕਿੰਨੀ ਵੀ ਕਰ ਸਕਦੇ ਹੋ। ਤੇ ਫਲੇਅਰ ਤੇ ਆਏਗੀ ਨੀਚੇ ਇਸ ਦੇ ਲੇਸ ਦੀ ਡਿਟੇਲਿੰਗ, ਇਹ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਲੇਸ ਦੀ ਡਿਟੇਲਿੰਗ ਆਏਗੀ ਨੀਚੇ। ਫਰੰਟ ਸੈਲਫ ਰਹੇਗੀ, ਬੈਕ ਰਹੂਗੀ ਪਲੇਨ ਤੇ ਨਾਲ ਸਾਈਡਸ ਤੇ ਸਲੀਵਸ ਦਾ ਦਿੱਤਾ ਹੋਇਆ, ਪਲੇਨ ਸਲੀਵਸ ਰਹਿਣਗੀਆਂ। ਤੇ ਇਹ ਆਏਗੀ ਇਹਦੀ ਬਾਟਮ, ਪਲੇਨ ਰਹੇਗੀ ਇਹਦੀ ਬਾਟਮ, ਲੈਵੈਂਡਰ ਪਿੰਕ ਸ਼ੇਡ ਆਊਗਾ ਤੇ ਰਹੇਗਾ ਇਹਦਾ ਦੁਪੱਟਾ, ਪਿਓਰ ਦਾ ਆਏਗਾ ਦੁਪੱਟਾ ਤੇ ਲੇਸ ਦੀ ਦਿੱਤੀ ਹੋਈ ਹੈ ਨੀਚੇ ਪ੍ਰੋਪਰ ਡਿਟੇਲਿੰਗ, ਚੈੱਕ ਕਰ ਸਕਦੇ ਹੋ, ਟੂ ਸਾਈਡ ਲੇਸ ਆਊਗੀ। ਫਸਟ ਕਲਰ ਸੀਗਾ ਲੈਵੈਂਡਰ ਪਿੰਕ ਸ਼ੇਡ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇੱਧਰ ਰਹੇਗੀ ਇਹਦੀ ਪ੍ਰੋਪਰ ਲੁੱਕ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਤੁਸੀਂ ਜਿੰਨੀ ਮਰਜ਼ੀ ਆਪਣੀ ਲੈਂਥ ਰੈਡੀ ਕਰਵਾ ਸਕਦੇ ਹੋ। ਫਸਟ ਸੀ ਲੈਵੈਂਡਰ ਪਿੰਕ ਸ਼ੇਡ, ਸੈਕਿੰਡ ਆਏਗਾ ਸਕਾਈ ਬਲੂ ਸ਼ੇਡ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਸਮਰਸ ਦੇ ਅਕੋਰਡਿੰਗ ਬਹੁਤ ਸੋਹਣੇ ਕੂਲ ਜਿਹੇ ਕਲਰ ਆਏ ਹੋਏ ਆ ਤੇ ਸਟੱਫ ਵੀ ਬਹੁਤ ਸੋਹਣਾ ਹੈ, ਸੌਫਟ ਸਟੱਫ ਹੈ ਬਿਲਕੁਲ ਹੀ। ਤੇ ਰਹੇਗੀ ਇਹਦੀ ਪ੍ਰਿੰਟਿੰਗ, ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟਿੰਗ ਇਹਦੀ, ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਕੀਤੀ ਹੋਈ ਹੈ। ਇਹ ਦੇਖੋ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੈ ਤੇ ਜਿੱਦਾਂ ਅੱਜ ਕੱਲ੍ਹ ਕਾਫੀ ਟ੍ਰੈਂਡ 'ਚ ਹੈ ਬਰਡਸ ਵਾਲੇ ਸੂਟ, ਪੀਕੋਕ ਵਾਲੇ, ਤੇ ਇਹ ਵੀ ਸੇਮ ਉਦਾਂ ਹੀ ਪ੍ਰਿੰਟਿੰਗ ਕੀਤੀ ਹੋਈ ਹੈ, ਪੀਕੋਕ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਪ੍ਰਿੰਟਿੰਗ ਇਹਦੀ। ਇਹ ਦੇਖੋ ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਲੈਂਥ ਤੁਸੀਂ ਕਿੰਨੀ ਵੀ ਆਪਣੀ ਕਰਵਾ ਸਕਦੇ ਹੋ। ਇਹਦੇ ਨਾਲ ਰਹੇਗੀ plain bottom, sky blue colour ਦੀ ਰਹੂਗੀ ਬਾਟਮ ਤੇ ਨਾਲ ਰਹੇਗਾ ਇਹ ਪਿਓਰ ਦਾ ਦੁਪੱਟਾ। ਥਰਡ ਸ਼ੇਡ ਆਏਗਾ ਇਹਦੇ ਵਿੱਚ ਮਿੰਟ ਗ੍ਰੀਨ ਕਲਰ, ਇਹਦੇ ਚ ਗ੍ਰੀਨ ਮੇ ਵੀ ਪ੍ਰੋਪਰ ਨਹੀਂ ਆ ਰਿਹਾ ਪਰ ਕਲਰ ਬਹੁਤ ਸੋਹਣਾ, ਸੌਫਟ ਜਿਹਾ ਕਲਰ ਹੈ ਮਿੰਟ ਗ੍ਰੀਨ।
ਇਹ ਦੇਖੋ, ਇਹ ਰਹੇਗੀ ਇਹਦੀ ਲੁੱਕ। ਪ੍ਰਿੰਟਿੰਗ ਇਸ ਤੇ ਵੀ ਬਹੁਤ ਸੋਹਣੀ ਹੈ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਪ੍ਰਿੰਟਿੰਗ ਦੇ ਨਾਲ ਹੈਂਡ ਦਾ ਟੱਚ ਦਿੱਤਾ ਹੋਇਆ। ਸਟਿਚਿੰਗ ਹੋਣ ਤੋਂ ਬਾਅਦ ਇਹਨਾਂ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ। ਵੇਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਆ। ਸਮਰਸ ਦੇ ਅਕੋਰਡਿੰਗ ਬਹੁਤ ਸੋਹਣੇ ਕੂਲ ਜਿਹੇ ਕਲਰ ਆ। ਤੇ ਇਹ ਹੈਗੀ ਇਹਦੀ ਬਾਟਮ ਤੇ ਨਾਲ ਰਹੇਗਾ ਇਹਦਾ ਪਿਓਰ ਦਾ ਦੁਪੱਟਾ। ਸਕਰੀਨਸ਼ਾਟ ਲੈਂਦੇ ਜਾਇਓ। ਇਹ ਸੀ ਆਪਣਾ ਫਸਟ ਆਰਟੀਕਲ। ਇਹਦੇ 'ਚ ਹੈਗੇ ਆਪਣੇ ਕੋਲ ਤਿੰਨ ਸ਼ੇਡ। ਤੇ ਸੈਕਿੰਡ ਆਰਟੀਕਲ ਰਹੇਗਾ ਆਪਣਾ, ਉਹ ਵੀ ਮਸਲੀਨ ਤੇ ਹੀ ਰਹੂਗਾ। ਇਹਦੇ 'ਚ ਵੀਵਿੰਗ ਦਾ ਕੰਮ ਹੋਇਆ ਹੋਇਆ ਹੈ। ਵੀਵਿੰਗ ਦੇ ਵਿੱਚ ਆਏਗੀ ਸ਼ਰਟ ਇਹਦੀ। ਬਹੁਤ ਸੋਹਣੀ ਵੀਵਿੰਗ ਕੀਤੀ ਹੋਈ ਹੈ। ਸਟਾਈਲਿਸ਼ ਜਿਹੀ ਸ਼ਰਟ ਬਣੀ ਹੋਈ ਹੈ ਡਿਜ਼ਾਈਨਰ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇੱਦਾਂ ਹੈਗੀ ਇਹਦੀ ਸ਼ਰਟ, ਦੇਖੋ, ਇੱਦਾਂ ਬਣਿਆ ਹੋਇਆ ਇਹਦਾ ਪ੍ਰੋਪਰ। ਜਿੱਦਾਂ ਇੱਥੇ ਨੈਕ ਆ ਜਾਏਗੀ ਤੇ ਪ੍ਰੋਪਰ ਨੈਕ ਆਏਗੀ ਤੇ ਨੀਚੇ ਆਏਗਾ ਤੇ ਸਾਈਡ ਤੇ ਤੇ ਕਾਰਨਰ ਤੇ ਬਣਿਆ ਹੋਇਆ ਤੇ ਨੀਚੇ ਆਏਗਾ ਇਹਦਾ ਫਲੇਅਰ ਪ੍ਰੋਪਰ। ਬਹੁਤ ਸੋਹਣਾ ਡਿਜ਼ਾਈਨਰ ਜੀ ਸ਼ਰਟ ਬਣੀ ਹੋਈ ਹੈ, ਵੀਵਿੰਗ ਹੈ, ਕੋਈ ਧਾਗਾ ਨਿਕਲਣ ਵਾਲਾ ਕੰਮ ਨਹੀਂ ਹੈ। ਬਹੁਤ ਸੋਹਣਾ ਵੀਵਿੰਗ ਕੀਤੀ ਹੋਈ ਹੈ। ਦੇਖੋ, ਤੁਹਾਨੂੰ ਆਪਾਂ ਪਿੱਛੋਂ ਚੈੱਕ ਕਰਾ ਦਿੰਦੇ ਹਾਂ। ਵੀਵਿੰਗ ਹੋਈ ਹੋਈ ਹੈ, ਕੋਈ ਪ੍ਰਿੰਟ ਨਹੀਂ ਹੈ ਇਹ। ਇਹ ਦੇਖੋ, ਇਹ ਰਹੇਗਾ ਇਹਦਾ ਫਲੇਅਰ, ਨੀਚੇ ਇਹਦਾ ਫਲੇਅਰ ਬਣਿਆ ਹੋਇਆ। ਕਲਰ ਇਹਦੇ ਵੀ ਬਹੁਤ ਸੋਹਣੇ ਆ, ਸਮਰਸ ਦੇ ਅਕੋਰਡਿੰਗ ਬਹੁਤ ਸੋਹਣੇ ਸ਼ੇਡ ਆਏ ਆ। ਇਹ ਰਹੇਗਾ ਆਪਣਾ ਪੀਚਿਸ਼ ਪਿੰਕ ਕਲਰ ਹੈ, ਇਹ ਪੀਚਿਸ਼ ਪਿੰਕ ਰਹੇਗਾ। ਤੇ ਇਹਦੇ 'ਚ ਵੀ ਲੈਂਥ ਦਾ ਕੋਈ ਇਸ਼ੂ ਨਹੀਂ ਹੈ। ਬੈਕ ਇਹਦੀ ਪਲੇਨ ਰਹੂਗੀ ਨਾਲ ਦੀ ਤੇ ਆਏਗਾ ਇਹਦਾ ਸਲੀਵਸ ਦਾ ਸਟੱਫ ਸਾਈਡ ਤੇ। ਇੱਦਾਂ ਦੀ ਪ੍ਰੋਪਰ ਲੁੱਕ ਆਏਗੀ। ਪਿਓਰ ਰਿਓਨ ਦੀ ਰਹੂਗੀ ਬਾਟਮ ਨਾਲ। ਬਾਟਮ ਦਾ ਸਟੱਫ ਵੀ ਬਹੁਤ ਸੌਫਟ ਹੈ। ਪਿਓਰ ਰਿਓਨ ਦੀ ਬਾਟਮ ਹੈ ਤੇ ਨਾਲ ਇਹਦੇ ਵੀ ਪਿਓਰ ਦਾ ਦੁਪੱਟਾ ਰਹੂਗਾ। ਇਹ ਰਹੇਗਾ ਇਹਦਾ ਪਿਓਰ ਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ ਇਹਦੇ ਨਾਲ ਸੌਫਟ ਜੇ। ਤੇ ਆਏਗੀ ਇਹਦੀ ਲੇਸ ਦੀ ਡਿਟੇਲਿੰਗ, ਚੈੱਕ ਕਰ ਸਕਦੇ ਹੋ ਤੁਸੀਂ। ਟੂ ਸਾਈਡ ਲੇਸ ਦਿੱਤੀ ਹੋਈ ਹੈ। ਸਕਰੀਨਸ਼ਾਟ ਲੈਂਦੇ ਜਾਓ ਤੁਸੀਂ। ਇਹ ਲਓ, ਇਹ ਆਏਗੀ ਇਹਦੀ ਪ੍ਰੋਪਰ ਲੁੱਕ। ਇੱਦਾਂ ਆਏਗੀ ਇਹਦੀ ਲੁੱਕ, ਇੱਦਾਂ ਸ਼ਰਟ ਰੈਡੀ ਹੋਊਗੀ। ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇਸ ਦੀ ਫਸਟ ਸ਼ੇਡ। ਸੈਕਿੰਡ ਸ਼ੇਡ ਆਏਗਾ ਇਹਦੇ ਚ ਲੈਵੈਂਡਰ ਸ਼ੇਡ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਇਹਦੇ ਵਿੱਚ ਜੋ ਕਲਰ ਕੰਬੀਨੇਸ਼ਨ ਦਿੱਤੇ ਹੋਏ ਵੀਵਿੰਗ ਦੇ ਵਿੱਚ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ। ਗ੍ਰੇ ਦੇ ਨਾਲ ਆਏਗਾ। ਇਹ ਦੇਖੋ, ਪ੍ਰੋਪਰ ਤੁਸੀਂ ਚੈੱਕ ਕਰ ਸਕਦੇ ਹੋ। ਇੱਦਾਂ ਇਹਦੀ ਬਣੇਗੀ ਸ਼ਰਟ ਰੈਡੀ ਹੋਏਗੀ ਤੇ ਵੀਵਿੰਗ ਬਹੁਤ ਸੋਹਣੀ ਵੀਵਿੰਗ ਕੀਤੀ ਹੋਈ ਹੈ। ਮਤਲਬ ਇੱਕ ਤਾਂ ਸਿੰਪਲ ਫਲੇਅਰ ਤੇ ਜਾਂ ਸਲੀਵਸ ਤੇ ਆਉਂਦੀ ਹੈ ਪੂਰੀ ਸ਼ਰਟ ਤੇ, ਬਟ ਇਹ ਡਿਜ਼ਾਈਨਰ ਜਿਹੀ ਸ਼ਰਟ ਬਣੀ ਹੋਈ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਫਰੰਟ ਤੇ ਇੱਦਾਂ ਹੈਗੀ ਇਹਦੀ। ਬਹੁਤ ਸੋਹਣੀ ਰੈਡੀ ਹੋਣੀ ਹੈ ਇਹ ਸਟਿਚ ਹੋਣ ਤੋਂ ਬਾਅਦ। ਤੁਸੀਂ ਇਸ ਨੂੰ ਜਿੱਦਾਂ ਪਾਈਪਿੰਗ ਦੇ ਕੇ ਵੀ ਨਾਲ ਰੈਡੀ ਕਰ ਸਕਦੇ ਹੋ। ਵੈਸੇ ਤਾਂ ਇਹਦੇ 'ਚ ਜ਼ਰੂਰਤ ਨਹੀਂ ਹੈ ਕਿਉਂਕਿ ਸ਼ਰਟ ਆਲਰੇਡੀ ਇਹਦੀ ਬਹੁਤ ਸੋਹਣੀ ਬਣੀ ਹੋਈ ਹੈ, ਡਿਜ਼ਾਈਨਰ ਦੀ ਸ਼ਰਟ ਬਣੀ ਹੋਈ ਹੈ। ਇੱਦਾਂ ਰਹੇਗੀ ਇਹਦੀ ਪ੍ਰੋਪਰ ਲੁੱਕ ਤੇ ਨਾਲ ਰਹੇਗੀ ਇਹਦੀ ਬਾਟਮ, ਰਿਓਨ ਦੀ ਰਹੂਗੀ ਬਾਟਮ।
ਪ੍ਰਾਈਸ ਰੇਂਜ ਵੀ ਇਹਨਾਂ ਦੀ ਜੈਨੂਅਨ ਸੇ ਪ੍ਰਾਈਸ ਆ। ਸਮਰਸ ਦੇ ਅਕੋਰਡਿੰਗ ਪਾਰਟੀ ਵੇਅਰ ਸੂਟ ਵੀ ਇਹਨਾਂ ਨੂੰ ਬਣਾ ਸਕਦੇ ਹੋ ਤੁਸੀਂ, ਜਿੱਦਾਂ ਆਪਣਾ ਆਫਿਸ ਗੋਇੰਗ ਲਈ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਰਹੇਗਾ ਆਪਣਾ ਪਿਓਰ ਦਾ ਦੁਪੱਟਾ। ਤੇ ਇਹ ਸੀ ਆਪਣਾ ਸੈਕਿੰਡ ਸ਼ੇਡ। ਥਰਡ ਸ਼ੇਡ ਆਏਗਾ ਆਪਣਾ ਲੈਮਨ ਯੈਲੋ। ਬਹੁਤ ਸੋਹਣਾ ਸ਼ੇਡ ਹੈ। ਵੀਡੀਓ 'ਚ ਮੇਬੀ ਪ੍ਰੋਪਰ ਸ਼ੋ ਨਾ ਹੋ ਰਿਹਾ ਹੋਵੇ, ਕਲਰ ਠੀਕ ਨਾ ਆ ਰਿਹਾ ਹੋ, ਪਰ ਰੀਅਲ 'ਚ ਕਲਰ ਬਹੁਤ ਸੋਹਣਾ ਹੈਗਾ। ਨਿਊ ਜਿਹਾ ਸ਼ੇਡ ਹੈ, ਲੈਮਨ ਯੈਲੋ ਜਿਹਾ ਸ਼ੇਡ ਹੈ। ਸੌਫਟ ਰਹੇਗਾ ਇਹਨਾਂ ਦਾ ਸਟੱਫ ਬਿਲਕੁਲ ਹੀ। ਸ਼ਰਟਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ, ਡਿਜ਼ਾਈਨਰ ਜਿਹੀ ਸ਼ਰਟ ਬਣੀ ਹੋਈ ਹੈ। ਇੱਕ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਤੇ ਵੀਵਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਰਹੇਗੀ ਇਹਦੇ ਉੱਪਰ ਤੇ ਪੂਰੀ ਸ਼ਰਟ ਦੇ ਵਿੱਚ ਵੀਵਿੰਗ ਦਿੱਤੀ ਹੋਈ ਹੈ, ਉਹ ਵੀ ਡਿਜ਼ਾਈਨਰ ਸਟਾਈਲ ਨਾਲ ਇਹਦੀ ਬਣੀ ਹੋਈ ਹੈ। ਬਿਲਕੁਲ ਹੀ ਹਟ ਜੇ ਕੇ ਸੂਟ ਹੈ ਇਹ ਸਾਰੇ, ਡਿਫਰੈਂਟ ਜਿਹੀ ਵੈਰਾਈਟੀ ਆ ਤੇ ਸੌਫਟ ਸਟੱਫ ਰਹੂਗਾ। ਤੇ ਸੀਗੀ ਇਹਦੀ ਪ੍ਰੋਪਰ ਲੁੱਕ, ਇੱਦਾਂ ਹੋਊਗੀ ਇਹ ਸ਼ਰਟ ਸਟਿਚ ਹੋਣ ਤੋਂ ਬਾਅਦ। ਬਹੁਤ ਸੋਹਣੀਆਂ ਬਣਦੇ ਆ ਸੂਟ। ਤੇ ਇਹਦੇ ਨਾਲ ਆਏਗੀ ਇਹ ਲੈਮਨ ਯੈਲੋ ਕਲਰ ਦੀ ਬਾਟਮ। ਬਾਟਮ ਦਾ ਸਟੱਫ ਵੀ ਬਹੁਤ ਸੌਫਟ ਹੈ, ਕੋਈ ਹਾਰਡ ਸਟੱਫ ਨਹੀਂ ਹੈ ਤੇ ਲਾਈਨਿੰਗ ਦੀ ਨੀਡ ਨਹੀਂ ਹੈ ਬਾਟਮ ਨੂੰ। ਸ਼ਰਟ 'ਚ ਤੁਸੀਂ ਲਗਵਾ ਸਕਦੇ ਹੋ ਆਪਣੇ, ਜਦੋਂ ਸ਼ਰਟ ਥੋੜਾ ਵਧੀਆ ਬਣ ਜਾਂਦੀ ਹੈ, ਫਿਟਿੰਗ ਵਧੀਆ ਆ ਜਾਂਦੀ ਹੈ ਲਾਈਨਿੰਗ ਦੇ ਨਾਲ। ਤੇ ਆਏਗਾ ਇਹਦਾ ਦੁਪੱਟਾ, ਬਹੁਤ ਸੋਹਣਾ ਜਿਹਾ ਦੁਪੱਟਾ ਬਣਿਆ ਹੋਇਆ ਨਾਲ ਪਿਓਰ ਦਾ। ਤੇ ਇਹ ਸੀ ਆਪਣਾ ਲਾਸਟ ਸ਼ੇਡ ਇਹਦੇ 'ਚ। ਜਿਹੜਾ ਇਹ ਵਾਲਾ ਆਰਟੀਕਲ ਹੈ, ਇਹਦੀ ਪ੍ਰਾਈਸ ਰੇਂਜ ਰਹੂਗੀ ਆਪਣੀ ਬਾਰਾਂ ਸੌ ਅੱਸੀ, ਬਾਰਾਂ ਸੌ ਅੱਸੀ ਦਾ ਰਹੂਗਾ ਇਹ ਵਾਲਾ ਵੀਵਿੰਗ ਵਾਲਾ, ਜੋ ਆਪਾਂ ਇਹ ਤੁਹਾਨੂੰ ਸ਼ੋਅ ਕੀਤਾ ਹੈ ਵੀਵਿੰਗ ਵਾਲਾ। ਇਹ ਰਹੇਗੀ ਬਾਰਾਂ ਸੌ ਅੱਸੀ ਦਾ ਸੂਟ ਰਹੂਗਾ ਤੇ ਸ਼ਿਪਿੰਗ ਰਹੇਗੀ ਐਕਸਟਰਾ। ਤੁਸੀਂ ਆਪਣਾ ਬੁਟੀਕ ਤੇ ਵਿਜ਼ਿਟ ਕਰਕੇ ਵੀ ਲੈ ਜਾ ਸਕਦੇ ਹੋ ਤੇ ਆਪਣਾ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਆਪਣਾ ਬੁਕਿੰਗ ਨੰਬਰ ਰਹੇਗਾ ਸੱਤ ਜ਼ੀਰੋ ਅੱਠ ਦੋ ਛੇ ਸੱਤ ਜ਼ੀਰੋ ਜ਼ੀਰੋ ਅੱਠ ਦੋ। ਤੇ ਆਪਾਂ ਜਿਹੜਾ ਪਹਿਲੇ ਆਰਟੀਕਲ ਸ਼ੋਅ ਕੀਤਾ ਸੀ ਤੁਹਾਨੂੰ, ਆਹ ਵਾਲਾ ਨੀਚੇ ਫਲੇਅਰ ਵਾਲਾ, ਇਹ ਵਾਲਾ, ਇਹਦੀ ਪ੍ਰਾਈਸ ਰੇਂਜ ਰਹੂਗੀ ਬਾਰਾਂ ਸੌ, ਬਾਰਾਂ ਸੌ ਦਾ ਪਊਗਾ ਇਹ ਸੂਟ ਤੁਹਾਨੂੰ ਤੇ ਸ਼ਿਪਿੰਗ ਰਹੇਗੀ ਐਕਸਟਰਾ। ਤੇ ਇਹ ਵੀ ਤੁਸੀਂ ਆਪਣਾ ਬੁਟੀਕ ਤੇ ਵਿਜ਼ਿਟ ਕਰਕੇ ਵੀ ਲਿਜਾ ਸਕਦੇ ਹੋ ਤੇ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਤੇ ਬੁਕਿੰਗ ਨੰਬਰ ਆਪਾਂ ਦੁਬਾਰਾ ਅਗੇਨ ਤੁਹਾਨੂੰ ਰਿਪੀਟ ਕਰ ਦਿੰਨੇ ਆ, ਸੱਤ ਜ਼ੀਰੋ ਅੱਠ ਦੋ ਛੇ ਸੱਤ ਜ਼ੀਰੋ ਜ਼ੀਰੋ ਅੱਠ ਦੋ। ਤੁਸੀਂ ਆਪਣਾ WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਤੇ ਆਪਣਾ YouTube channel ਵੀ ਸਬਸਕ੍ਰਾਈਬ ਕਰ ਲਓ ਤੇ Insta ਦੀ ਆਈਡੀ ਵੀ ਆਪਣੀ ਫੋਲੋ ਕਰ ਲਓ। ਤੇ ਬਹੁਤ ਸੋਹਣੇ ਸੋਹਣੇ ਜਿਹੇ ਕਮੈਂਟ ਕਰਿਆ ਕਰੋ YouTube ਤੇ, ਤੇ ਪਲੀਜ਼ ਲਾਈਕ ਵੀ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਆਪਣੀ ਵੀਡੀਓ ਸਾਰੇ ਭੈਣਾਂ ਤੱਕ ਪਹੁੰਚ ਸਕੇ ਤੇ ਉਹ ਵੀ ਆਪਣੇ ਸੋਹਣੇ ਸੋਹਣੇ ਸੂਟ ਆਪਣੇ ਸਟਿਚ ਕਰਵਾ ਸਕਣ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ ਤੇ ਐਵੇਂ ਸਾਥ ਦਿੰਦੇ ਰਹੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੀ YouTube ਦਾ ਚੈਨਲ ਜੋ ਹੈਗਾ, ਉਹਦੀ ਆਈਡੀ ਰਹੇਗੀ ਐਟ the rate of Davinder ਪੰਦਰਾਂ ਛੱਬੀ ਤੇ ਜੋ ਇੰਸਟਾ ਦੀ ਆਈਡੀ ਹੈਗੀ ਆ, ਉਹ ਆਪਾਂ ਤੁਹਾਨੂੰ ਇਹਦੇ ਨਾਲ ਟੈਗ ਕਰ ਦਾਂਗੇ। ਤੁਸੀਂ ਦੋਨੋਂ ਆਪਣਾ ਫੋਲੋ ਕਰ ਲਓ ਤੇ ਪਲੀਜ਼ ਸ਼ੇਅਰ ਕਰ ਦਿਆ ਕਰੋ ਨਾਲ ਦੀ ਨਾਲ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਬਹੁਤ ਸੋਹਣੇ ਸੋਹਣੇ ਜਿਹੇ ਕਮੈਂਟ ਦਿਆ ਕਰੋ, ਕਰਿਆ ਕਰੋ। ਤੇ ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ। Thank you.